ਹਾਂਜੀ, ਹੁਣ ਜਿਹੜੀ ਸੁਖਬੀਰ ਬਾਦਲ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਸਾਹਮਣੇ, ਜਿਹਦੇ ਵਿੱਚ ਬਈ ਸੁਖਬੀਰ ਬਾਦਲ ਨੇ ਜੋ ਕੇਜਰੀਵਾਲ ਆ ਤੇ CM Bhagwant Maan ਨੂੰ, ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਝਾੜ ਪਾਈ ਆ। ਜਿਹਦੇ ਵਿੱਚ ਹੁਣ ਜੇ ਗੱਲ ਕਰੀਏ, ਖਬਰਾਂ ਦੋ ਸੁਣਾਵਾਂਗੇ ਆਪਾਂ, ਜੋ ਇੱਕ ਬਿਕਰਮ ਮਜੀਠੀਏ ਨੂੰ ਲੈ ਕੇ ਆ, ਜੋ ਬਈ ਉਹਨਾਂ ਦੀ ਜ਼ਮਾਨਤ ਜੋ ਹਾਈ ਕੋਰਟ ਵਿੱਚ ਮੋਹਾਲੀ ਅਦਾਲਤ ਦੇ ਵਿੱਚ ਇੱਕ ਅਰਜ਼ੀ ਲਾਈ ਜਾਂਦੀ ਹੈ ਤੇ ਪਰ ਇਹਦੀ ਜ਼ਮਾਨਤ ਖਾਰਜ ਕਰ ਦਿੱਤੀ ਜਾਂਦੀ ਆ। ਜਿਹੜੀਆਂ ਕਿ ਹੁਣ ਦੋ ਖਬਰਾਂ ਗਈਆਂ। ਪਹਿਲੀ ਖਬਰ ਆ ਜਿਹੜੀ ਜੋ ਅੱਜ ਦਾ ਭਾਸ਼ਣ ਸੁਖਬੀਰ ਬਾਦਲ ਦਾ ਬਈ, ਤੇ ਜਿਹੜਾ ਇਹ ਪੰਜਾਬ ਦੇ ਪ੍ਰਤੀ ਜਿਹਦੇ ਵਿੱਚ ਅੱਜ ਲੋਕਾਂ ਦਾ ਇੱਕ ਬਹੁਤ ਵੱਡਾ ਇਕੱਠ ਇਹਨਾਂ ਨੇ ਰੱਖਿਆ ਗਿਆ ਤੇ ਜਿਹੜਾ ਕਿ ਪੰਜਾਬ ਸਰਕਾਰ ਨੂੰ, CM Bhagwant Maan ਨੂੰ ਲਾਹਨਤਾਂ ਪਾਈਆਂ ਜਾਂਦੀਆਂ ਵੀ ਇਹ ਸਾਡੇ ਨਾਲ ਧੱਕਾ ਕਰ ਰਹੇ ਆ। ਇਹ ਧੱਕੇ ਨਹੀਂ ਚੱਲਣੇ, ਇਹਨਾਂ ਦਾ 1.5 ਸਾਲ ਰਹਿ ਗਿਆ, ਬਾਅਦ ਦੇ ਵਿੱਚ ਅਸੀਂ ਆਉਣਾ ਗਾ ਪੰਜਾਬ ਦੇ ਵਿੱਚ, ਸਾਡੀ ਵਾਰੀ ਫਿਰ ਆਉਣੀ ਆ। ਤੇ ਪਰ ਜਿਹੜਾ ਹੁਣ ਇਹਨਾਂ ਨੇ ਕਰ ਲਿਆ ਜੋ ਕੁਝ ਕਰਨਾ ਸੀ, ਇਹਨਾਂ ਦਾ 1.5 ਸਾਲ ਰਹਿ ਗਿਆ। ਜਿਹੜਾ ਦਿੱਲੀ ਵਾਲਾ ਲਾਲਾ ਕੇਜਰੀਵਾਲ ਹੁਣ ਪੰਜਾਬ ਦੇ ਵਿੱਚ ਅੱਖ ਉਹ ਰੱਖੀ ਬੈਠਾ, ਲੁੱਟ ਕੇ ਖਾ ਗਏ ਪੰਜਾਬ, ਰਹਿੰਦਾ ਖੂੰਹਦਾ 1.5 ਸਾਲ ਦੇ ਵਿੱਚ ਹੋਰ ਲੁੱਟ ਕੇ ਖਾ ਜਾਣਗੇ। ਇਹ ਜਿਹੜਾ ਹੁਣ ਦਾ ਭਾਸ਼ਣ ਸੁਖਬੀਰ ਬਾਦਲ ਦਾ, ਜਿਹੜਾ ਕਿ ਹੁਣ ਇਹ ਸੁਖਬੀਰ ਬਾਦਲ ਦਾ ਕਹਿਣਾ ਵੀ ਜਿਹੜਾ ਇਹਨਾਂ ਦਾ 1.5 ਸਾਲ ਰਹਿ ਗਿਆ, ਬਾਅਦ ਦੇ ਵਿੱਚ ਸਮਾਂ ਸਾਡਾ ਹੀ ਆਉਣਾ, ਕਿਉਂਕਿ ਜਿਹੜਾ ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਖਾਧਾ ਤੇ 1.5 ਸਾਲ ਦੇ ਵਿੱਚ ਵਿੱਚ ਹੋਰ ਲੁੱਟ ਕੇ ਖਾ ਜਾਣਗੇ। ਇਹਨਾਂ ਸਿਰਫ 1.5 ਸਾਲ ਰਹਿ ਗਿਆ, ਉਦੋਂ ਬਾਅਦ ਸਮਾਂ ਸਾਡਾ ਹੀ ਆਉਣਾ, ਆਪਦੇ ਵਾਰੀ ਚੀਕਾਂ ਮਾਰਨਗੇ। ਹੁਣ ਕਰ ਲਓ ਜਿਹੜਾ ਕਰਨਾ ਤੁਸੀਂ, ਤੁਸੀਂ ਡਰਾ ਧਮਕਾ ਕੇ ਤੁਹਾਨੂੰ ਇਹ ਆ ਵੀ ਕਿਤੇ ਇਹ ਪਾਰਟੀ ਜੋ ਦਬ ਜੂਗੀ, ਦਬਣ ਵਾਲੇ ਚੋਂ ਹੈ ਨਹੀਂ ਅਸੀਂ। ਨਾਲ ਨਾਲ ਜੋ ਕਿ ਬਈ ਬਿਕਰਮ ਮਜੀਠੀਆ ਨੂੰ ਲੈ ਕੇ ਵੀ ਖਬਰ ਆ ਰਹੀ ਹੈ, ਜੋ ਜਿਹਦੇ ਵਿੱਚ ਬਿਕਰਮ ਮਜੀਠੀਆ ਦੀ ਜ਼ਮਾਨਤ ਖਾਰਜ ਕਰ ਦਿੱਤੀ ਜਾਂਦੀ ਹੈ, ਇੱਕ ਅਰਜ਼ੀ ਲਾ ਦਿੱਤੀ ਜਾਂਦੀ ਆ ਜੋ ਮੋਹਾਲੀ ਅਦਾਲਤ ਦੇ ਵਿੱਚ। ਉਹਨਾਂ ਦੇ ਵਕੀਲਾਂ ਦਾ ਦੱਸਣਾ ਬਿਕਰਮ ਮਜੀਠੀਆ ਨੂੰ ਰਾਹਤ ਨਹੀਂ ਮਿਲੀ। ਜਿਹਦੇ ਵਿੱਚ ਬਈ ਹੁਣ ਆਪਾਂ ਗੱਲ ਕਰੀਏ ਅੱਗੇ ਦੇ ਮਾਮਲੇ ਕੀ ਰਹਿਣਗੇ, ਕਿਉਂਕਿ ਪਹਿਲਾਂ ਇਹਦਾ 7 ਦਿਨ ਦਾ ਰਿਮਾਂਡ ਮਿਲਦਾ, ਬਾਅਦ ਦੇ ਵਿੱਚ 4 ਦਿਨ ਦਾ ਤੇ ਜਿਹੜਾ ਬਾਅਦ ਦੇ ਵਿੱਚ ਨਾਭਾ ਜੇਲ੍ਹ ਭੇਜਿਆ ਜਾਂਦਾ। ਜੇ ਹੁਣ ਗੱਲ ਕਰੀਏ 540 ਕਰੋੜ ਗੈਰ ਕਾਨੂੰਨੀ ਤਰੀਕੇ ਬਣੀ ਹੋਈ ਆਮਦਨ ਦੇ ਲੱਗੇ ਆ ਦੋਸ਼, ਤੇ ਬਾਕੀ ਜਿਹੜੇ ਜਿੱਥੇ ਜਿੱਥੇ ਇਹਦੇ ਜਗ੍ਹਾ ਤੇ ਕਈ ਜਗ੍ਹਾ ਤੇ ਟਿਕਾਣੇ ਜਿੰਨੇ ਵੀ ਇਹਦੇ ਤੇ ਉਹਨਾਂ ਦੇ ਛਾਪੇਮਾਰੀ ਵੀ ਹਜੇ ਤੱਕ ਜਾਰੀ ਆ, ਤਾਂ ਵਿਜੀਲੈਂਸ ਆਪਣੇ ਉਹਨੀ ਇਨਕੁਆਇਰੀ ਕਰ ਰਹੀ ਹੈ ਇੱਥੇ। ਪਰ ਜਿਹੜੇ ਹੁਣ ਦੇ ਮਾਮਲੇ ਸੀ ਜੋ ਬਈ ਸੁਖਬੀਰ ਬਾਦਲ ਨੂੰ ਲੈ ਕੇ, ਇਹ ਵੀ ਤੁਹਾਡੇ ਨਾਲ ਖਬਰ ਸਾਂਝੀ ਕਰਨੀ ਸੀ, ਤੇ ਜਿਹੜਾ ਕਿ ਬਿਕਰਮ ਮਜੀਠੀਏ ਨੂੰ ਲੈ ਕੇ ਜੋ ਕਈ ਦਿਨ ਤੋਂ ਖਬਰਾਂ ਆ ਰਹੀਆਂ ਵੀ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਏਸੀ ਮੰਗ ਰਿਹਾ, ਜੋ ਕਹਿ ਰਿਹਾ ਮੇਰੀ ਬੈਰਕ ਬਦਲ ਦਿੱਤੀ ਜਾਵੇ। ਹਾਂ, ਇਹ ਗੱਲ ਜ਼ਰੂਰ ਆ ਵੀ ਉਹਨਾਂ ਦਾ ਵਕੀਲ ਦਾ ਕਹਿਣਾ ਇਹ ਵੀ ਜੋ ਕੱਲ੍ਹ ਦੀ ਇੱਕ ਖਬਰ ਆਉਂਦੀ ਆ, ਕਿਹਾ ਜਾਂਦਾ ਵੀ ਮੇਰੀ ਬੈਰਕ ਬਦਲ ਦਿੱਤੀ ਜਾਵੇ, ਜੋ ਕਿ ਖੁੰਖਾਰ ਕੈਦੀ ਆ ਉਹਦੇ ਵਿੱਚ, ਤੇ ਇਹ ਔਰੰਜ ਕੈਟਾਗਰੀ ਦੇ ਵਿੱਚੋਂ ਆਉਂਦੇ ਆ ਬਿਕਰਮ ਮਜੀਠੀਆ। ਹੁਣ ਜਿਹੜਾ ਕਾਨੂੰਨ ਆ ਇਹ ਸਾਰਿਆਂ ਵਾਸਤੇ ਇੱਕ ਆ, ਚਾਹੇ ਕੋਈ ਵੱਡਾ, ਚਾਹੇ ਕੋਈ MLA, ਚਾਹੇ ਕੋਈ ਛੋਟਾ, ਚਾਹੇ ਕੋਈ ਜੋ ਵੀ ਆ। ਤਾਂ ਹੁਣ ਜਿਹੜਾ ਬਈ ਹੁਣ ਬਿਕਰਮ ਮਜੀਠੀਏ ਨੂੰ ਜੇਲ੍ਹ ਦੇ ਵਿੱਚ ਰਹਿਣਾ ਇੱਕ ਬਹੁਤ ਮੁਸ਼ਕਲ ਹੋ ਰਿਹਾ ਗਾ, ਤੇ ਜਿਹਦੇ ਵਿੱਚ ਇੱਕ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ। ਕੋਈ ਕਹਿੰਦਾ ਜੀ ਉਹ ਅੰਦਰੋਂ ਇਹ ਕਹਿ ਰਿਹਾ ਵੀ ਮੈਨੂੰ ਏਸੀ ਦਿੱਤਾ ਜਾਵੇ ਜੀ, ਮੈਨੂੰ ਗਰਮੀ ਲੱਗਦੀ ਆ ਜੀ, ਮੇਰੀ ਬੈਰਕ ਬਦਲ ਦਿੱਤੀ ਜਾਵੇ। ਕਿਉਂਕਿ ਕੁਝ ਕੁ ਚੈਨਲ ਇਹੋ ਜਿਹੇ ਵੀ ਆ ਜੋ ਬਈ ਆਪਣੇ ਕੋਲੋਂ ਵੀ ਖਬਰਾਂ ਬਣਾ ਕੇ ਬੋਲ ਦਿੰਦੇ ਆ। ਤੇ ਪਰ ਜਿਹੜੀ ਹੁਣ ਤੱਕ ਦੀ ਖਬਰਾਂ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰ ਦਈਏ, ਜਿਹੜਾ ਕਿ ਸੁਖਬੀਰ ਬਾਦਲ ਨੂੰ ਲੈ ਕੇ ਜਿਹੜਾ ਬਈ ਕੇਜਰੀਵਾਲ, CM Bhagwant Maan, ਇਹਨਾਂ ਸਰਕਾਰਾਂ ਵਾਲੇ ਜੋ ਇਹਨਾਂ ਨੇ ਗੱਲ ਕੀਤੀ ਹੈ ਵੀ ਕਿਹਾ ਜਾਂਦਾ ਵੀ ਇਹਨਾਂ ਨੇ ਇਹ ਧੱਕੇ ਕਰ ਰਹੀਆਂ ਸ਼ਰੇਆਮ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਦਾ 1.5 ਸਾਲ ਰਹਿ ਗਿਆ, ਬਾਅਦ ਦੇ ਵਿੱਚ ਸਾਡਾ ਸਮਾਂ ਆਉਣਾ, ਕਿਉਂਕਿ ਜਿਹੜਾ ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਖਾਧਾ ਤੇ 1.5 ਸਾਲ ਦੇ ਵਿੱਚ ਵਿੱਚ ਹੋਰ ਲੁੱਟ ਕੇ ਖਾ ਜਾਣਗੇ। ਇਹਨਾਂ ਸਿਰਫ 1.5 ਸਾਲ ਰਹਿ ਗਿਆ, ਉਦੋਂ ਬਾਅਦ ਸਮਾਂ ਸਾਡਾ ਹੀ ਆਉਣਾ, ਆਪਦੇ ਵਾਰੀ ਚੀਕਾਂ ਮਾਰਨਗੇ। ਹੁਣ ਕਰ ਲਓ ਜਿਹੜਾ ਕਰਨਾ ਤੁਸੀਂ। ਤੁਸੀਂ ਡਰਾ ਧਮਕਾ ਕੇ ਤੁਹਾਨੂੰ ਇਹ ਆ ਵੀ ਕਿਤੇ ਇਹ ਪਾਰਟੀ ਜੋ ਦਬ ਜੂਗੀ, ਦਬਣ ਵਾਲੇ ਚੋਂ ਹੈ ਨਹੀਂ ਅਸੀਂ। ਤੇ ਜਿਹੜੀ ਹੁਣ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਬਈ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ। ਜਿੱਥੇ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹਾਂ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।